ਕਵੀ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆ ਰਾਜਵੀਰ ਤੇ ਸੋਨੀ ਬਾਈਆਂ ਕੋਲ। ਦੇਖੋ, ਅੱਜ ਵੀ ਨਾ 5-6 ਲੱਖ ਬਾਅਦ ਝੋਟਿਆਂ ਸੇਲ ਆ ਤੇ ਬਾਕੀ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ
ਸਤਿ ਸ਼੍ਰੀ ਅਕਾਲ।
ਬਾਈ ਜੀ, ਸਤਿ ਸ਼੍ਰੀ ਅਕਾਲ।
ਜੀ ਸੰਦੀਪ ਜੀ?
ਹੋਰ ਸੁਣਾਓ ਜੀ?
ਵਧੀਆ ਸੰਦੀਪ, ਤੁਸੀਂ ਸੁਣਾਓ?
ਮੇਰਾ
ਵਧੀਆ, ਮੇਰਾ ਕਿਰਪਾ
ਬੜਾ ਟਾਈਮ ਲੱਗ ਗਿਆ ਨਾ।
ਆ। ਟਾਈਮ ਫਿਰ ਉਹ ਮਾਤਾ ਜੀ ਦਾ ਡੈਥ ਦਾ ਕਰਕੇ
ਚਲੋ ਮਾਤਾ ਜੀ,
ਹਾਂਜੀ, ਤਾਂ ਕਰਕੇ ਨਾ ਫਿਰ।
ਥੋੜਾ ਜਿਹਾ ਤੁਹਾਨੂੰ ਪਤਾ ਫਿਰ ਕੋਈ ਭੈਣ ਭਰਾ ਆ ਜਾਂਦਾ
ਨਹੀਂ ਵੇਖੋ ਜੀ, ਹਾਂ ਬਿਲਕੁਲ, ਨਹੀਂ ਨਹੀਂ, ਕੰਮ
ਬਸ
ਤਦ ਕਰਕੇ।
ਵਾਲੇ ਚੱਲੇ ਹੀ ਜਾਣੇ ਜੀ,
ਹਾਂਜੀ ਹਾਂਜੀ,
ਬਾਜੀ ਬਾਜੀ ਬਾਜੀ
ਠੀਕ ਹੈ ਨਾ?
ਬਸ ਬਸ।
ਕੰਮ ਚੱਲੀ ਜਾਣੇ, ਜਿਹੜਾ ਹੁਣ ਟਾਈਮ ਨਿਕਲ ਜਾਂਦਾ।
ਹਾਂ, ਤੇ ਤੁਹਾਨੂੰ ਪਤਾ ਫਿਰ ਅੱਜ ਕੱਲ੍ਹ ਜਦੋਂ ਆਪਾਂ ਉਹ ਕੰਮ ਕਰਦੇ ਵੀ ਹੈ, ਕੰਮ ਰੁਕਣਾ ਤਾਂ ਹੈ ਨਹੀਂ, ਕੰਮ ਤਾਂ
ਬਸ ਬਸ ਜੀ, ਬਸ
ਨਹੀਂ ਜੀ ਨਹੀਂ ਜੀ, ਬਾਜੀ
ਫਿਰ ਵੀ ਚੱਲਣਾ ਹੀ ਆ ਨਾ ਜੀ।
ਚੱਲਣਾ ਹੀ ਚੱਲਣਾ, ਬਸ ਬਸ।
ਬਾਜੀ ਬਾਜੀ ਬਾਜੀ,
ਤੇ ਚਲੋ ਥੋੜਾ ਜਿਹਾ ਦਿਨ ਲੰਘ ਜਾਣ, ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ,
ਹੋਰ ਸਭ ਵਧੀਆ ਚੱਲਦਾ?
ਠੀਕ ਠਾਕ, ਵਧੀਆ।
ਵਧੀਆ ਵਧੀਆ ਸੰਦੀਪ ਜੀ।
ਵੇਖਿਆ ਮਾਲ ਉਦੋਂ?
ਵੇਖ ਗਿਆ ਜੀ, ਵੇਖ ਗਿਆ।
ਵੇਖ ਗਿਆ ਸੰਦੀਪ ਜੀ, ਉਦੋਂ ਤੇ ਘੰਟੇ 2 ਘੰਟੇ ਜੀ ਕੰਮ ਖਤਮ ਹੋ ਗਿਆ। 2 ਘੰਟੇ ਬਾਅਦ ਲੱਦ ਕੇ ਵੀ ਲੈ ਗਏ ਸਾਰੇ ਦੇ, ਭਾਅ ਹੀ ਛੋਟੇ ਛੋਟੇ ਸੀ।
ਭਾਈ ਨਹੀਂ ਗਿਆ ਰਾਜਵੀਰ ਜੀ, ਬਾਕੀ ਨਾ ਭਾਈ ਵੇਖਦਾ
ਬਾਕੀ ਮਈਆਂ ਵੀ ਚੰਗੀਆਂ ਸੰਦੀਪ ਜੀ, ਅੱਜ ਵੇਖਦਾ ਭਾ।
ਵਾਹ ਜੀ, ਵਾਹ ਜੀ।
ਬਾਕੀ ਸੰਦੀਪ ਜੀ ਦੁੱਧ ਵਾਲੀ ਮੈਂਹ ਵਿਕਦੀ ਹੈ ਜੇ ਕਹੀਏ।
ਬਿਲਕੁਲ। ਹੁਣ ਵੇਖੋ, ਪਤਾ ਗੱਲ ਕੀ ਆ, ਕਈ ਮੇਰੇ ਵੀਰ ਕਮੈਂਟ ਕਰ ਦਿੰਦੇ ਆ, ਹਾਜੀ ਬੜਾ ਪਾਪਾ ਆਇਆ, ਵੇਖੋ ਜੀ ਤੂੰ ਉੱਪਰ ਕੀ ਦੇ ਦੇਵੇ ਕੋਈ ਅਗਲਾ,
ਬਸ ਬਸ।
ਬਾਕੀ ਗੱਲਬਾਤ ਸੰਦੀਪ ਜੀ, ਵਿਦਵਾਨ ਬੜੇ ਬੈਠੇ ਆ, ਮਤਲਬ ਕੋਈ ਵੀਰ ਮੇਰੇ ਬੜੇ ਸਿਆਣੇ ਆ।
ਠੀਕ ਹੈ ਨਾ? ਹਾਂਜੀ
ਚਲੋ ਆਪਾਂ ਨੇ ਆਪਣੇ ਆਪ ਨੂੰ ਇੰਨਾ ਗਿਣਦੇ ਨਹੀਂ ਆ, ਆਪਣੇ ਤੋਂ ਬਹੁਤ ਸੀਨੀਅਰ ਬੰਦੇ ਬੈਠੇ ਆ।
ਹਾਂਜੀ
ਆਪਣੇ ਨੂੰ ਸੰਦੀਪ ਜੀ ਰੋਟੀ ਰੱਖ ਕੇ ਹੁਣ ਆਪਾਂ ਕਿਤੇ ਵੀ ਡੰਗਰ ਲੈ ਲਈਦਾ ਨਾ, ਤੇ ਜਦੋਂ ਐ ਖੁਰਲੀ ਲਿਆ ਕੇ ਬੰਨੀ ਦਾ ਨਾ, ਇਧਰਲੇ ਬੰਨੇ ਆ ਕੇ ਖਲੋ ਜਾ, ਤੈਨੂੰ ਆਪੇ ਪਤਾ ਲੈਣਾ ਵੀ ਮਹਿੰਗਾ ਲਿਆ ਕੇ ਕਿ ਸਸਤਾ ਲਿਆ ਗਿਆ।
ਹਾਂਜੀ ਹਾਂਜੀ। ਬਾਜੀ ਮੈਂ ਨਾ ਉੱਥੇ ਲੋਕੀ ਵੀਡੀਓ ਬਣਾਈ, ਵੇਖੀ ਸੀ, ਬੜੀ ਤਗੜੀ ਝੋਟੀ ਸੀ।
ਹਾਂਜੀ ਹਾਂ, ਬੜੀ ਤਗੜੀ ਮੈਂ।
ਵੇਖੋ ਬੜੀ ਉਹ ਬੰਦੇ ਮੈਨੂੰ ਕਹਿੰਦਾ ਕਿ ਸੰਦੀਪ ਕਿੰਨਾ ਕੁ ਮੁੱਲ ਕਰੀ, ਮੈਂ ਤੁਸੀਂ ਦੱਸੋ। ਕਹਿੰਦਾ 1.25 ਲੱਖ ਕਰ ਲਈ। ਮੈਂ ਕਰ ਲਓ ਭਾਈ, ਜਾਂ ਸ਼ੁੱਕ ਮੁੱਕ ਦੇ ਮਾਨਤਾਨ ਕਰਦਾ ਜੀ।
ਹਾਂ
ਉਹ ਵੇਖ ਲਓ, 15,000 ਦੇ ਲਗਭਗ ਉਹਨਾਂ ਦਾ YouTube ਚੱਲ ਗਈ ਆ,
ਹਾਂ,
ਫੇਸਬੁੱਕ ਤੇ 20 ਲੱਖ ਵੀਡੀਓ ਚੱਲੀ, ਰੀਲ ਚੱਲ ਗਈ ਉਹਦੀ, ਇੰਸਟਾਗ੍ਰਾਮ ਤੇ ਚੱਲ ਗਈ ਇੱਕ 10 ਲੱਖ।
ਹਾਂਜੀ। ਹਾਂ।
ਤੇ ਲੋਕ ਕਮੈਂਟ ਕਰੀਏ 75,000, ਇਹ ਦੱਸੋ 75,000 ਦੀ ਕਿਹੜਾ ਦੇ ਮੱਝ ਏਡੀ ਤਕੜੀ, ਦੱਸ ਯਾਰ।
ਉਹ ਨਹੀਂ ਸੰਦੀਪ ਜੀ,
ਉਹ ਯਾਰ ਆਪ ਹੀ ਆਪਾਂ ਵੇਖੀਏ ਕਿ 75,000 ਕੌਣ ਦੇ ਦੂਗਾ?
ਉਹ ਨਹੀਂ ਸੰਦੀਪ
ਆਪਦੇ ਘਰੇ ਲਾਈਏ ਆਪਾਂ, ਮੇਰੇ ਘਰ ਮੈਂ ਖੜੇ, ਮੈਂ ਕਿੱਥੇ ਤੈਨੂੰ 75,000 ਦੀ ਉਹ
ਬਸ ਬਸ ਬਸ।
ਸੰਦੀਪ ਜੀ, ਫੰਡਰ ਦਾ ਹੀ ਅੱਜ ਕੱਲ੍ਹ ਲੋਕੀ ਤੇਰੇ ਸਾਹਮਣੇ 50 45 ਮੰਗ ਲੈਂਦੇ ਆ, ਤੇ ਫਿਰ ਸੱਜਰ 75,000 ਦੀ 20 15 ਕਿਲੋ ਵਾਲੀ ਕਿੱਥੋਂ ਦੇ ਦੂ ਕੋਈ?
ਹੈਂ ਦੱਸੋ। ਉਹ ਬੰਦੇ ਨੂੰ ਓਏ ਉਹ ਮੈਨੂੰ ਕਹਿੰਦਾ ਨਾ, ਫਿਰ ਉਹਨੇ 10 ਮਿੰਟ ਇਹ ਲੱਧੂ ਪਿੰਡ ਹੀ ਆ ਗਈ ਆ, ਆਪਣੇ ਲੱਧੂ ਪਿੰਡ ਨਹੀਂ, ਉੱਥੇ ਹੀ ਮੱਝ ਆ ਗਈ ਆ, ਇੱਕ 20 ਦੀ ਵਿਕੀ ਮੱਝ।
ਅੱਛਾ, ਹਾਂਜੀ ਹਾਂਜੀ, ਆ ਤੇ ਫਿਰ
ਤੇ ਵੇਖੋ ਜੋ ਗਾਂਹ ਉਹਨੂੰ ਨਫਾ ਮਿਲੀ ਜਾਵੇ ਉੱਥੇ ਹੀ ਖੜਿਆਂ ਨੂੰ। ਤੇ ਚੰਗੀ ਚੀਜ਼ ਤੇ ਵੇਖੋ ਚੰਗਾ ਰੇਟ ਮਿਲਦਾ ਮੇਰਾ।
ਚੰਗੀ ਦਾ ਚੰਗੀ ਮੁੱਲ ਆ, ਮਾੜੇ ਦਾ ਮਾੜਾ।
ਹਾਂ,
ਸੰਦੀਪ ਜੀ ਉਹ ਆਂਹਦੇ ਨੇ ਜਿੱਦ ਸਿਆਣੇ ਕਹਿੰਦੇ ਜਿੰਨਾ ਗੁੜ ਪਾਉਣਾ ਮਿੱਠਾ ਓਨਾ ਓਨਾ ਹੋਣਾ।
75,000 ਬਾਜੀ ਕੌਣ ਦਿੰਦਾ?
ਬਸ
ਅਸੀਂ
ਨਹੀਂ ਨਹੀਂ
ਬਸ ਬਸ।
ਆਪ ਮੇਰੇ ਘਰੇ ਮਈਆਂ ਖੜੀਆਂ, ਮੈਂ ਨਹੀਂ ਦਿੰਦਾ
ਉਹ ਤੇ
ਨਹੀਂ ਨਹੀਂ
ਬਾਜੀ।
ਗੱਲ ਹੈ ਨਾ।
ਸੰਭਾਲ ਲੱਗਦੀ ਆ,
ਨਹੀਂ,
ਹਾਂ
ਕੱਟੀਆਂ ਕੱਟੇ ਪਾਲੀ ਤੇ ਪਤਾ ਨੀ ਲੱਗਦਾ ਕਿੰਨੀ ਖੁਰਾਕਾਂ ਲੱਗਦੀਆਂ।
ਪਰ ਬਿਲਕੁਲ ਬਿਲਕੁਲ। ਬਾਕੀ ਸੰਦੀਪ ਜੀ ਗੱਲ ਪਤਾ
ਹਾਂ।
ਹਾਂ
ਕੀ ਆ, ਵੇਖੋ ਜਿੰਨਾ ਕੁ ਆਪਾਂ ਮੁੱਲ ਲਾਉਣਾ ਉਹ ਹਿਸਾਬ ਨਾਲ ਆਪਾਂ ਨੂੰ ਦੁੱਧ ਮਿਲਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ
ਹੁਣ 75,000 ਵਾਲੀ ਨੇ 15 ਕਿਲੋ ਤੇ ਚੋਣਾ ਨਹੀਂ, ਸਹੀ ਆ।
ਬਿਲਕੁਲ ਬਿਲਕੁਲ। ਹੁਣ ਜਿਹੜਾ
ਉਹਦੇ ਇਹ ਆ ਵੀ ਕੋਈ ਕੱਚੀ ਮਿਲ ਜੇ 20 ਦਿਨ ਸਾਂਭ ਲਏ ਬੰਦਾ, ਉਹੋ ਜੀ ਮੈਂ ਉਹ ਹਾਂ ਉਹ ਤੇ ਸਾਂਭ ਸੰਭਾਲ ਕਰਕੇ।
ਹਾਂਜੀ ਚਲੋ ਉਹ ਹੁੰਦਾ, ਚਲੋ ਗਾਂ ਸਾਂਭ ਸੰਭਾਈ ਹੁੰਦੀ ਆ।
ਹਾਂਜੀ ਹਾਂਜੀ, ਚਲੋ ਕਰੀਏ ਸ਼ੁਰੂ ਸੰਦੀਪ।
ਚਲੋ ਕਰੀ ਸ਼ੁਰੂ ਲਈਏ ਮਾਲ
ਆਹ ਸੰਦੀਪ ਦੂਜਣ ਝੋਟੀ ਉਹ ਗੱਬਣ ਵੈ ਝੋਟੀ ਮੈਂ ਨਾ ਭਾਵੇਂ ਉੱਤੇ ਲੰਮੇ ਪੈ ਜਾ ਬੰਦਾ ਨਾ ਡਿੱਗੂ ਨਗੀਨਾ, ਕੱਚੀ ਆ ਲੇਵੇ ਬਿੰਦੀਆਂ ਵਾਲਾ ਲੇਵਾ, ਬਿੰਦੀਆਂ ਵਾਲਾ ਲੇਵਾ ਖੋਲ ਐ ਮੈਂ ਨਾ ਕੋਕਾ ਸਿੰਗ ਸੰਦੀਪ, ਤੇ ਮੁੱਲ ਸੰਦੀਪ ਇੰਨਾ ਕੁ ਕਰ ਦੇਣਾ ਅੱਜ ਜਿਹੜੇ ਪਹਿਲੇ ਫੋਨ ਤੇ ਝੋਟੀ ਜਾਵੇ, ਪਹਿਲੇ ਫੋਨ ਤੇ ਝੋਟੀ ਜਾਵੇ ਜਿਹੜੀ
ਗੱਬਣਾ ਝੋਟੀ ਵੀ ਨਗੀਨਾ ਤੇ ਸ਼ੰਭੂ ਲੇਵਾ ਲਿਖਾ ਆ, ਪੂਰੀ ਵਜਨ ਵਾਲੀ ਝੋਟੀ ਆ, ਬਿੰਦੀਆਂ ਲੇਵਾ ਤੇ ਸਿੰਗ ਵਹਾਊ ਕਰ ਹੁਣ ਕੋਕਾ ਵੀ। ਅੱਛਾ, ਇੱਕ ਮਿੰਟ ਲੈ ਵੀ ਲਓ ਜੀ, ਵਿਖਾਓ ਹੁਣ ਝੋਟੀ ਦੇ ਸਿੰਗ ਸੁੰਗ।
ਲੈ ਝੋਟੀ।
ਇਹ ਖੜੋ ਖੜੋ, ਹੁਣ ਕਰੋ, ਵਾਹ, ਤੋਰੋ ਹੁਣ।
ਸੰਦੀਪ, ਉਹ ਨਹੀਂ ਨਹੀਂ ਸੰਦੀਪ ਜੀ, ਧਿਆਨ ਨਾਲ ਧਿਆਨ ਟੇਕਣਾ ਥੋੜੀ।
ਤਾਂ ਵਜਨ ਵਾਲੀ ਝੋਟੀ ਆ ਜੀ ਹੁਣ। ਹਾਂ, ਬਹੁਤ ਚੰਗੀ। ਮੈਂ ਤੇ ਲੇਵਾ ਜੀ ਪੂਰਾ ਤਿਆਰ ਕਰਨਾ
ਮੈਂ ਨਾ ਪੂਰੀ ਚਵਾਈ ਹੁਣ ਸੰਦੀਪ, ਇਹ ਦੁੱਧ ਦੇ ਦੇ 12, ਇਹ ਦੇ ਦੇ 14, ਇਹ ਦੇ ਦੇ 16।
ਬਸ। ਬਿਲਕੁਲ, ਇਹ ਅਗਲੀ।
ਇਹ ਆਪੋ ਆਪਣੀ ਸਮਝਣਾ ਕੋਈ ਲਾਵੇ, ਆਪਣੇ ਵੀਰ ਸਾਰੇ ਸਮਝਦਾਰ ਆ ਹਨਾ।
ਬਿਲਕੁਲ ਜੀ, ਆ ਜਾਓ।
ਤੇ ਬਾਕੀ ਮੈਂ ਵੇਲਾ ਕਿੱਦਾਂ ਦੀ, ਉਹ ਆਂਦੇ ਨਾ ਕੁੱਤੇ ਲੰਮਾ ਪਾਈਏ ਡਿੱਗਦਾ ਨਹੀਂ।
ਠੀਕ ਹੈ ਜੀ। ਹਾਂ
ਪਿੱਠ ਪੁੜੇ ਦੀ ਵੀ ਪੂਰੀ ਝੋਟੀ ਕਿਨੇ ਸਾਂਭੀ ਆ ਸੰਦੀਪ।
ਬਾਈ ਜੀ, ਵੇਖੋ ਸੰਭਾਲ ਕਿੰਨੀ ਆ। ਜਿੰਨੇ ਵੀ ਜਰੇ ਨਾਲ ਵਿੱਚ ਸੰਭਾਲ ਦਾ ਮੁੱਲ ਮਿਲਿਆ, ਪੂਰਾ ਮਿਲਿਆ।
ਬਾਕੀ ਸੰਦੀਪ ਬਿਲਕੁਲ ਸੰਭਾਲਦਾ, ਜੇ ਗਿਣੀਏ ਨਾ ਉਹਨਾਂ ਨੂੰ ਸੰਭਾਲਦਾ ਮੁੱਲ ਵੀ ਤੁਸੀਂ ਜੇ ਹਿਸਾਬ ਨਾਲ ਆਪਾਂ ਭਾਅ ਪਾਉਣਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ।
ਹਾਂਜੀ ਹਾਂਜੀ ਹਾਂਜੀ।
ਸੰਦੀਪ, ਝੋਟੀ ਭਾਵੇਂ ਇੱਕ 30 ਦੀ ਵੇਚ ਲਾ, ਇੱਕ 25 ਵੀ ਕਰਾ ਲਾ ਮੁੱਲ, ਪਰ ਜ਼ਿਆਦਾ ਆਜੂ ਆਪਾਂ ਨਹੀਂ ਕਰਨਾ ਨਾ, ਗਲਤ ਹੋ ਜੂ ਕੰਮ, ਫਿਰ ਪਹਿਲੇ ਫੋਨ ਤੇ ਨਹੀਂ ਜਾਣੀ, ਫਿਰ ਅੜ ਅੜ ਕੇ ਜਾਊਗੀ।
ਨਹੀਂ, ਬਿਲਕੁਲ। ਹਾਂ, ਆੜ ਆੜ ਜਾਓ।
ਫਿਰ ਕਿੰਨਾ ਪਾਈਏ? ਲੱਖ ਦੀ ਦੇ ਦਈਏ,
ਛੋੜ ਹੀ ਕਰ ਦੋ ਬਸ ਜਿੰਨੀ ਕਰਨੀ ਹੈ।
ਪੰਜ ਡਾ ਦਈਏ,
ਪੰਜ ਹੀ ਛੋਟ ਕਰ ਦਾਂਗੇ, 95 ਦੀ ਦੇ ਦਾਂਗੇ।
95,000 ਠੀਕ ਆ।
ਤਿੰਨ ਹੀ ਹੋਰ, 92 ਦੀ ਹਾਂ ਨਾ
92 ਦੀ ਹਾਂ ਨਾ ਹੀ ਹੋਣੀ ਆ।
ਬਿਲਕੁਲ, ਵੇਖ ਲਓ,
ਦੇਣੀ ਆ। ਹੁਣ ਦੱਸ ਕੀ ਇਹਦੇ ਵਿੱਚ?
ਹਾਂਜੀ।
ਹਾਂ ਨਾ ਹੀ ਮਿਲਣੀ 92,000 ਦੀ।
ਵੇਖ
ਤੇ
ਹਾਂ,
ਵੇਖ ਕੱਟੀ, ਵੇਖ ਥਣ ਲੱਗਾ ਕੱਟੀ ਨੂੰ।
ਝੋਟੀ ਵੇਲੇ ਕਿੱਡੀ ਜ਼ਬਰਦਸਤ ਝੋਟੀ ਆ। ਨਹੀਂ ਠੀਕ ਆ, ਚੱਲਣ ਦੋ, ਆ ਜਾਓ। ਇਹ
ਆ ਸੰਦੀਪ, ਮੈਂ ਹੀ ਦੂਜੇ ਸੂਏ ਗਿੱਲੇ, ਕੋਈ ਤੀਜੇ, ਦੂਜਾ ਹੀ ਹੋਊਗਾ, ਤੀਜਾ ਵੀ ਹੋ ਸਕਦਾ ਸੰਦੀਪ।
ਹਾਂਜੀ।
ਨੀਲੀ ਦਾ ਬੱਚਾ ਹੀ, ਦੁੱਧ ਹੋਊਗਾ, ਕੱਟੀ ਵੇਖ ਨੀਲੀ ਦੀ,
ਕੱਟੀ ਮਗਰ ਆ।
ਹੂੰ ਹੂੰ ਲਓ ਜੀ,
ਵੇਖ ਮੈਂ ਤੇ ਦੁੱਧ ਤੇਰੇ ਥੱਲੇ ਹੋਊਗਾ ਕੋਈ 10 ਕਿਲੋ, ਪਰ 9 ਦੀ ਗਰੰਟੀ।
9 ਦੀ ਗਰੰਟੀ। ਤੇ ਵੇਖੋ ਥਣ ਲੇਵਾ ਕਰਾ ਦੇ।
ਹਾਂ, ਵੇਖ ਥਣ ਲੇਵਾ।
ਰਾਜਵੀਰ, ਚਵਾਈ ਹੁੰਦੀ ਆ ਵਧੀਆ।
ਦਵਾਈ ਇੱਕ ਨੰਬਰ
ਮੈਂ ਨਾ ਸੰਦੀਪ, ਚਵਾਈ ਦੀ ਮੈਂ ਨਹੀਂ ਮਾੜੀ ਨਿਕਲੂਗੀ ਆਪਣੀ ਚਵਾਈ ਦੀ।
ਹਾਂ,
ਬਾਕੀ ਜਿਹੜੇ ਵੀਰ ਮੇਰੇ ਆ ਨਾ, ਨਹੀਂ ਆ ਸਕਦੇ ਦੂਰੋਂ।
ਹਾਂ ਇਹ ਵੀ ਪਾਉਣੀਆਂ।
ਠੀਕ ਹੈ, ਬਸ ਠੀਕ ਹੈ।
ਵੇ ਸੰਦੀਪ, ਨੀਲੀ ਦਾ ਬੱਚਾ ਹੀ, ਕੋਈ ਪੰਜਾਂ ਦਾ ਲਾ ਲੇ, ਕੋਈ 10 ਲਾ ਲੇ, ਕੋਈ 15 ਲਾ ਲੇ, ਸਾਰੇ ਆਪੋ ਆਪਣੇ ਸਮਝਦਾਰ ਆ ਸੰਦੀਪ, ਆਪਾਂ ਤੇ ਆਪਣੀ ਸਮਝ ਨਾਲ ਲੈ ਆਉਂਦੇ ਹੀ। ਸੰਦੀਪ, ਮੁੱਲ ਭਾਵੇਂ ਇਹਦਾ 80 ਕਰਾ ਲਾ,
ਹਾਂ,
ਤਿੰਨ ਛੋੜ ਕਰਾਂਗੇ 75 ਦੀ, ਪੰਜ ਛੋੜ ਕਰਾਂਗੇ 75,000 ਦੀ ਮੈਂ ਦੇਣੀ
ਚਲੋ 72,000 ਦੀ
72 ਦੀ ਦੇ ਦਾਂਗੇ ਜੀ,
72,000 ਦੀ ਹਾਂ ਨਾ ਮੈਂ ਦੇਣੀ। ਲੈ
ਚੱਲਣ ਦੋ।
70 ਦੀ ਦੇ ਦਾਂਗੇ।
70 ਪੂਰੇ ਦੀ ਮੈਂ ਦੇ ਦਾਂਗੇ।
ਜਿਆਦੀਆਂ
1000 ਹੋਰ ਛੱਡ ਦਈਏ,
ਦਾ ਛੱਡਤਾ ਹੀ।
ਛੱਡ ਦਾਂਗੇ ਜੀ।
69,000 ਹੀ ਲੈ ਜਾਓ।
ਹਾਂ, ਆਹ ਦੂਜਣ ਝੋਟੀ ਹੂੰ, ਇਹਦੇ ਮਗਰ ਕੱਟਾ ਮੇਰੇ ਖਿਆਲ ਨਾਲ, ਕੱਟਾ ਨਾ
ਬਸ ਠੀਕ ਆ, ਆ ਜਾਓ ਕਰਾ ਦੇ। ਹਾਂਜੀ,
ਕੱਟਾ ਕੱਟਾ, ਇਹ
ਲਓ ਜੀ,
ਕੱਟਾ ਹੀ, ਚੌਥਾ ਡੰਗ ਸੂਈ ਨਹੀਂ ਉਹ।
ਚੌਥਾ ਡਾਂਗਿਆ ਸੂਈ ਨੂੰ।
ਇਹਦੇ ਥੱਲੇ ਬੋਲਾ ਕਿੰਨਾ ਵਾ?
ਬੋਲਾ 9 10 ਹੀ ਹੋ ਸਕਦਾ, ਪਰ 8 ਦੀ ਗਰੰਟੀ ਦੇਣੀ ਆ।
9 ਦਾ 8 ਦੀ ਗਰੰਟੀ ਹਲੇ ਝੋਟੀ
ਲਓ ਜੀ, ਕੱਟਾ ਮਗਰ
ਥੱਲੇ 8
ਦੁੱਧ ਦੇ ਦੂਗੀ
ਵੇਖੋ, ਇਹ ਵੀ ਚੰਗੀ ਝੋਟੀ।
ਦੀ ਗਰੰਟੀ
10 11 ਕਿਲੋ ਸੰਦੀਪ ਦੇ ਦੂਗੀ।
ਬਸ ਠੀਕ ਆ।
ਠੀਕ ਹੈ, ਲੈ ਸੂ ਚਾਹੀਏ ਤਾਂ ਉਹ ਬੱਚਾ ਹੀ ਤਾਜ਼ਾ ਆ, ਬੱਚੇ ਵਿਖਾਣੇ ਲੈ ਸੰਦੀਪ।
ਤਾਂ ਅੱਜ ਬੱਚੇ ਤੁਹਾਨੂੰ ਬਾਅਦ ਬਹਾਨੇ ਸੀ। ਆ ਜਾਓ, ਆ ਜਾਓ ਘਰ। ਠੀਕ ਆ।
ਲੈ ਇਹ ਵੀ ਸੰਦੀਪ ਭਾਵੇਂ 80 ਮੁੱਲ ਕਰਾ ਲਾ
ਪਾ ਦਈਏ ਫਿਰ।
ਸੰਦੀਪ, ਭਾਵੇਂ 80 ਮੁੱਲ ਕਰਾ ਲਾ, ਪਰ ਜਿਹੜੀ ਹਾਂ ਨਾ ਦੇ ਦਈਏ, ਮੈਂ ਤੇ ਨਾ 73,000 ਦੀ ਝੋਟੀ ਦੇਣੀ ਆਪਾਂ।
ਹਾਂਜੀ ਹਾਂਜੀ। 73,000 ਦੀ।
ਹਾਂ,
70 ਦੀ ਦੇ ਦਈਏ ਜੀ,
ਇਹ ਵੀ 70 ਦੀ, ਇਹ ਵੀ 69 ਦੀ ਯਾਰ।
70 ਦੀ,
69 ਦੀ ਸਹੀ,
ਜਾਣ ਦੋ,
69 69 ਦੀਆਂ ਜੋੜਾ ਹੀ।
ਬਰਾਬਰ ਹੀ ਇੱਕੇ ਮੁੱਲ ਹੀ।
69 ਨਾਲ ਤਾਂ ਜਿਹੜੇ ਮਰਜ਼ੀ ਲੈ ਲੈ, ਇੱਕ ਨੰਬਰ ਦੋ ਨੰਬਰ ਕਹਿ ਕੇ।
ਕੋਈ ਫੋਨ ਲਾਵੇ ਮਾਨਤਾਨ ਤੁਹਾਡੀ ਵੀਡੀਓ ਵੇਖ ਕੇ ਜਿਹੜਾ ਲਾਊਗਾ 5-500 ਰੁਪਿਆ ਸਾਰੀਆਂ ਚੋਂ ਮਾਨਤਾਨ।
ਬਿਲਕੁਲ। ਚਲੋ ਠੀਕ ਆ।
ਆ ਝੋਟੀ ਪਹਿਲਣ, ਦੁੱਧ ਹੋਊਗਾ ਕੋਈ ਹੁਣ ਤੋਂ ਲੈ
ਅੱਛਾ, ਪਹਿਲਾ ਸੂਆ।
10
10, ਠੀਕ ਹੈ,
ਹਾਂ,
ਐ ਖੁੱਲਾ।
ਖੁੱਲਾ ਦੁੱਧ 11 ਹੀ ਹੋਊਗਾ ਤੇ 10 ਕਿਲੋ ਖੁੱਲਾ ਹੀ।
ਲਓ ਜੀ, ਇਹ ਵੀ ਦੇਖੋ ਕਰਾ ਦੇ।
ਵੇਖ ਮੈਂ
ਵਾਹ, ਠੀਕ ਹੈ।
ਝੋਟੀ ਮਗਰ ਕੱਟਾ ਹੀ ਇਹਦੇ। ਇਹ 15 ਤੋਂ 20 ਦਿਨ, 15 ਤੋਂ 20 ਦਿਨ ਦੀ ਸੂਈ ਹੋ।
ਕੱਟਾ ਮਗਰ ਆ ਤੇ ਛੋਟਾ ਸਿੰਗ ਬਿਲਕੁਲ। ਠੀਕ ਆ।
ਠੀਕ ਆ।
ਵੱਡੀ ਝੋਟੀ ਪੂਰੀ ਜ਼ਬਰਦਸਤ।
ਵੱਡੀ ਵੱਡੀ ਵੱਡੀ। ਇਹਦਾ ਦੱਸ ਸੰਦੀਪ ਕੀ ਮੰਗ ਲਈਏ?
ਹਾਂਜੀ।
ਇਹਦਾ ਤੇਰੇ ਤੋਂ ਮੁੱਲ ਕਰਾ ਲਈਏ।
ਨਹੀਂ ਨਹੀਂ, ਆਪੇ ਦੱਸ ਦਿਓ।
ਹੈ ਮੁੱਲ ਤੇ ਇਹਦਾ ਆਪਾਂ ਇੱਕ ਪੰਜ ਹੀ ਕਰਦੇ ਆ, ਪਰ ਦਈਏ ਕਿੰਨੇ ਦੀ ਤੂੰ ਦੱਸ।
ਹਾਂ,
ਲੱਖ ਦੀ ਦੇ ਦਈਏ,
ਇੱਕੋ ਹੀ ਗੱਲ ਕਰਦੀ, ਛੱਡ ਦੀ।
95 ਦੀ ਦੇ ਦਈਏ,
ਚਲੋ
ਤਿੰਨ ਔਰ 92,000 ਦੀ ਕੱਟੀ ਦੇ ਦੇਣੀ
ਇੱਕੇ ਭਾਅ ਜੀ ਦੋਵੇਂ।
ਚਲੋ, 92 92 ਹਜ਼ਾਰ ਜਿਹੜੀ ਮਰਜ਼ੀ ਲੈ ਲੈ ਜੀ।
ਇੱਕੇ ਭਾਜੀ ਦੋਵੇਂ। 92 ਦੀ ਉਹ, 92 ਦੀ ਉਹ, 92 ਦੀ
ਆ
ਗੱਬਣ ਕਹਿ ਕੇ ਲੈ ਲੈ, ਸੂਈ ਕਹਿ ਕੇ ਲੈ ਲੈ ਜੀ।
ਇਹ।
ਹਾਂਜੀ,
ਇੱਕ ਉਧਰ ਸੱਚ ਮੈਂ ਰਹਿ ਗਈ ਓਏ ਨਿੱਕੀ, ਲੈ ਨਿੱਕਾ ਰਹਿ ਗਿਆ ਪੀਸ ਇੱਕ।
ਅੱਛਾ,
ਸੰਦੀਪ ਦੁੱਧ ਹੋਊਗਾ ਕੋਈ ਇਹਦੇ ਥੱਲੇ ਮੇਰੇ ਖਿਆਲ ਨਾਲ 8 ਕਿਲੋ ਹੋਊਗਾ, 7 ਦੀ ਗਰੰਟੀ।
8 ਹੋਊਗਾ, 7 ਦੀ ਗਰੰਟੀ।
ਆ
ਤੇ ਬੱਚਾ ਮਗਰ ਕੱਟੀ ਤਾਜੀ।
ਠੀਕ ਆ।
ਸੰਦੀਪ ਇਹ ਨਹੀਂ ਮੈਨੂੰ ਪਤਾ ਪਹਿਲਾ ਕਿ ਦੂਜਾ ਕਿ ਤੀਜਾ ਸੂਆ।
ਹਾਂ,
ਵੇਖ ਲੈ ਮੂੰਹੋਂ ਵੇਖ ਐ ਲੱਗਦਾ ਦੋ ਦੰਦ ਦਿਖ ਰਹੇ ਇਧਰੇ ਹੈ।
ਮੂੰਹੋਂ ਫੜ ਲਓ, ਦੋ ਦੰਦ ਹੀ ਦਿਖਦੇ ਆ।
ਕੀ ਕਹੀਏ ਇਹਨੂੰ, ਪਹਿਲੇ ਕਿ
ਇਹ ਨਹੀਂ ਪਤਾ ਸਾਨੂੰ ਵੀ ਹੁਣ ਪਹਿਲਣ ਆ ਕਿ
ਦੰਦਾਂ ਕੀ ਆ
ਤੀਜੇ ਕਿ ਪੰਜਵੇਂ ਕਿ ਦਸਵੇਂ, ਆਪਾਂ ਨੂੰ ਨਹੀਂ ਪਤਾ,
ਦੂਜਣ ਆ।
ਇਹ ਨਹੀਂ ਪਤਾ।
ਹਾਂ
ਲਓ ਜੀ, ਆ ਵੇਖ, ਤੇ ਬਿਲਕੁਲ ਛੋਟੇ ਕੱਦ ਦੀ ਆ।
ਇਹ ਨਹੀਂ ਪਤਾ, ਆਪਣੀ ਤਾਂ ਸਮਝ ਲਾ ਲੈ। ਬਿਲਕੁਲ ਛੋਟੇ ਕੱਦ ਦੀ ਆ, ਕੋਈ ਵੱਡੀ ਮੈਂ ਨਹੀਂ ਜੀ।
ਬਾਅਦ ਮੇਰਾ ਇਹ ਸੋਚਿਆ ਕਿ ਬੱਚੇ ਬਿਲਕੁਲ ਛੋਟਾ ਕੱਦ ਦੀ ਆ।
ਹਾਂ,
ਆਪਾਂ ਇਹ ਨਹੀਂ ਕਹਿਣਾ ਵੀ ਬੜੀ ਵੱਡੀ, ਉਹ ਵੱਡੀਆਂ ਮਈਆਂ ਵਾ, ਇਹ ਛੋਟੀ ਮੈਂ।
ਨਾ ਨਹੀਂ, ਬਿਲਕੁਲ ਬਿਲਕੁਲ
ਇਹਦਾ ਮੁੱਲ ਵੀ ਛੋਟਾ ਵਾ, ਇਹਦਾ ਮੁੱਲ ਵੀ ਛੋਟਾ, ਨਿੱਕਾ ਜਿਹਾ ਕਰ ਦਾਂਗੇ ਮੁੱਲ ਸੰਦੀਪ।
ਬਿਲਕੁਲ ਨਿੱਕਾ ਜਿਹਾ ਹੋਣਾ ਚਲੋ। ਹਾਂਜੀ,
ਸੰਦੀਪ ਮੁੱਲ ਤੇ ਇਹਦਾ ਭਾਵੇਂ 62 ਕਰਾ ਲਾ, 60, 58, 57, 55 ਦੀ।
ਹਾਂ
52 ਦੀ ਆ ਨਾ ਏ, ਹਾਂ ਨਾ
ਹਾਂ ਨਾ 52 ਦੀ ਉਹ।
ਠੀਕ ਆ, 52,000।
52 ਦੀ।
ਤੂੰ ਲੇਵਾ
ਠੀਕ ਹੈ।
ਥਾਣ ਵੇਖੋ, ਲੱਖ ਵਾਲੀ ਮੈਂ ਨੂੰ ਨਹੀਂ ਹੈਗਾ ਏਡਾ।
ਲੇਵਾ ਖਾ, ਇਹ ਖੜ ਜਾ ਖੜ ਜਾ, ਆ ਲੈ ਖਾ ਲੇਵਾ।
ਵੇ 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 ਸਫਾਈਆਂ, ਵੇ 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 ਸਫਾਈਆਂ ਵੇ।
ਹਾਂ ਰਾਜ ਵੀਰੇ, ਹੱਥ ਪਰੇ ਕਰੋ ਮਾੜਾ। ਇਹ ਆ ਵੇਖੋ, ਇੱਧਰ ਇੱਧਰ ਮਾਰ,
ਸੰਦੀਪ ਲੱਖ ਵਾਲੀ ਮੈਂ ਇਹਨੂੰ ਇਹੋ ਜਿਹਾ ਚੱਡਾ ਨਹੀਂ ਲੱਗਦਾ। ਵੇ ਸਫਾਈਆਂ
ਇਹ ਖਿੱਚੋ ਮਾੜਾ ਇੱਧਰ ਕਰੋ। ਇਹ ਆ ਵਿਖਾ ਜੰਬੂਆ ਲੈ ਪਿਆ।
ਵੇ ਵੇ
ਠੀਕ ਆ, ਨਹੀਂ ਠੀਕ ਆ।
ਵੇ ਸੰਦੀਪ ਦੋ ਗਾਈਆਂ ਆਪਣੇ ਤੋਂ ਉਧਰ ਵੱਡੀਆਂ।
ਚਲੋ ਆ ਜਾਓ ਇੱਧਰ ਵੀ। ਤੇ ਰੇਟ ਵੇਖੀ ਚਲੋ ਬਾਈ ਹੋਣਾਂ ਦੇ, ਠੀਕ ਹੈ ਨਾ?
ਮੈਂ ਨਾ ਸੰਦੀਪ ਅੱਜ ਆ ਵੱਛੀ ਦੂਜੇ ਲਾਲਾ ਕੋਈ
ਤੇ ਦੋ ਗਾਈਆਂ ਗੱਬਣਾ ਗੱਬਣਾ।
ਗੱਬਣ ਗੱਬਣ।
ਗੱਬਣ ਗੱਬਣ।
ਲਓ ਜੀ,
ਠੀਕ ਆ। ਮਾਲ ਨਾ ਸੰਦੀਪ ਆ ਥੋੜਾ ਜਿਹਾ ਮਾਤਾ ਦਾ ਕਰਕੇ ਨਾ ਸਾਂਭਿਆ ਸੁੰਭਿਆ ਨਹੀਂ ਗਿਆ।
ਹਾਂਜੀ, ਕੋਈ ਗੱਲ ਨਹੀਂ ਬਾਈ ਜੀ, ਕੋਈ ਨੀ।
ਤੇ
ਲਓ ਜੀ, ਵੇਖੋ ਕਰਾਂ ਦੇ ਸੂਆ ਦੂਜਾ।
ਦੂਜਾ ਦੂਜਾ ਸੰਦੀਪ ਵੇ ਕਿੱਡਾ
ਦੂਜਾ ਜੀ।
ਬਸ ਘੱਟ ਵੇਲ ਲੈ ਹਨਾ।
ਕੱਦ ਗਾਂ। ਮੈਂ ਨਾ ਸੰਦੀਪ ਦੁੱਧ 15-16 ਕਿਲੋ ਨਾ ਵੱਛੀ ਦਵੇ ਤੇ ਕੀ ਫਾਇਦਾ ਫਿਰ ਐਡੀ ਵੱਛੀ ਦਾ, ਜਿੱਡਾ ਕੱਦ ਆ, ਕਿੱਡਾ ਕੱਦ ਬਹੁਤ ਵੇਖ ਇਹਨੂੰ।
ਠੀਕ ਆ।
ਇਹਦਾ ਵੀ ਮੁੱਲ ਸੰਦੀਪ ਆਪਾਂ ਛੋਟਾ ਜਿਹਾ ਹੀ ਕਰ ਦੇਣਾ।
ਹਾਂਜੀ,
ਕੀ ਕਰੀਏ ਸੰਦੀਪ, 50 ਕਰ ਲਈਏ ਕਿ ਵੱਡਾ ਹੋ ਜਾਊਗਾ?
ਛੋਟਾ ਜਿਹਾ
50 ਵੱਡਾ ਹੋ ਜੂ ਯਾਰ,
ਨਹੀਂ ਨਹੀਂ, ਛੋਟਾ ਹੀ ਕਰ ਤੂੰ।
ਛੋਟਾ ਹੀ ਜਾਣ ਦੀ
ਛੋਟਾ ਹੀ ਕਰ ਲਈਏ। ਚੱਲ 42,000 ਦੀ ਦੇ ਦਈਏ। ਮੈਂ ਜਾਣਾ ਮੈਂ ਨਾ ਫਿਰ ਛੋਟੇ ਨਾਲ ਤਾਂ 42,000 ਦੀ ਦੇ ਦਿੰਨੇ ਆ।
ਆਪਣੀ ਪਛਾਣ ਹੀ ਛੋਟੇ ਨਾਲ ਆ। 42,000 ਦੀ, 40 ਦੀ,
ਆ
38 ਦੀ,
ਜਾ ਫਿਰ ਹੋਰ।
ਉਹੀ ਕੰਮ ਕਰਦਾ ਬੱਲੇ।
ਹਾਂ ਆ ਵੀ 37 ਦੀ ਦੇ ਦੇਣੀ ਸੰਦੀਪ,
37 ਦੀ ਦੇ ਦਾਂਗੇ ਸੰਦੀਪ।
37 ਦੀ, 37,000 ਦੀ।
37,000 ਦੀ।
ਵੇਖ ਲਓ ਕਰਾਂ ਦੀ, ਹੁਣ ਛੋੜ ਹੀ ਹੋਣੀ ਆ।
ਹੁਣ ਛੋੜ ਹੀ ਹੋਣੀ ਸੰਦੀਪ।
ਤੇ ਆਹ ਇਹ ਵੀ ਗੱਬਣਾ ਗੱਬਣ ਹੈ ਨਾ।
ਆ ਵੀ ਦੂਜਣ ਮੱਛੀ ਹੂ ਵੇਖ ਆ ਗੱਬਣ
ਗੱਬਣ।
ਲਓ ਜੀ, ਗੱਬਣ ਵੈ, ਦੂਜਾ ਸੂਆ।
ਵੇਖ ਬਾਕੀ ਰੰਗ ਬਾਜੀ ਸੰਦੀਪ ਪੂਰੀ।
ਵਾਹ।
ਦੁੱਧ ਇਹ ਵੀ ਸੰਦੀਪ ਜ਼ਿਆਦਾ ਨਹੀਂ ਤੇ 12 13 ਕਿਲੋ ਦੇਈ ਜਾਊਗੀ। ਵੱਧ ਵੀ ਦੇ ਜੇ, ਪਰ ਆਪਾਂ ਦੁੱਧ ਦੀ ਗਰੰਟੀ ਨਹੀਂ, ਆਪਾਂ ਥਣਾਂ ਦੀ ਗਰੰਟੀ ਦੇਣੀ ਸੰਦੀਪ।
ਆ ਜਾਓ ਕਰਾਂ ਜੀ। ਠੀਕ ਆ।
ਦੁੱਧ ਜਿਹੜਾ ਡੰਗਰ ਸੂਇਆ ਵਾ ਨਾ, ਉਹ ਆਪਣੇ ਚੋ ਕੇ ਵੀਡੀਓ ਕਾਲ ਤੇ ਲਵੇ ਤਸੱਲੀ।
ਬਸ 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 ਬਸ।
ਆਪਣੇ ਘਰ ਦੀ ਗਰੰਟੀ ਹੈ, ਰਾਜੀ ਖੁਸ਼ੀ ਦਾ ਫੋਨ ਕਰਨ।
ਬਿਲਕੁਲ।
ਮੁੜ ਕੇ ਉਲਾਂਭੇ ਵਾਲਾ ਫੋਨ ਨਹੀਂ ਕਰਨਾ ਕੋ।
ਐ ਠੰਡੀਆਂ ਧੀਰੀਆਂ ਸੰਦੀਪਾ।
ਚਲੋ।
ਸੰਦੀਪ, ਕੀ ਕਰੀਏ ਮੁੱਲ ਇਹਦਾ?
ਹਾਂਜੀ।
ਦੇਖੋ, ਠੰਡੀਆਂ ਐ ਬਰਫ ਵਰਗੀਆਂ ਦੋਵੇਂ।
38,
35।
35, ਦੋ ਹੀ ਹੋਰ ਛੋੜ।
ਦੋ ਹੀ ਹੋਰ ਛੋੜ।
33, 32,
30, 30 ਦੀ ਆਣਾ, 30 ਦੀ
31। 30 ਦੀ ਯਾਰ, 30
30,000, 30,000 ਹੀ।
ਆਣਾ ਈ।
ਹੁਣ ਦੱਸ।
30 ਜਾਣ ਦੇ, ਬਿਲਕੁਲ। ਉਹ ਕਹਿਣ ਲੱਗਾ 31, 30 ਜਾਣ, ਬਿਲਕੁਲ
ਹੋ 30, 30, 30,000 ਹੀ।
30 ਦੀ
ਜੈ ਜੀ ਕੰਮ
ਹੁਣ ਜੈ ਜੀ
ਆਣਾ ਈ।
ਤੇ ਰੇਣ ਵੇਖ ਲਓ ਹੁਣ ਤੂੰ ਉੱਪਰ ਐਂਡ ਹੀ ਆ ਬਸ।
ਸੰਦੀਪ ਸਿਆ।
ਹੁਣ ਬਾਈ ਖੁਸ਼
ਬਸ ਉਹ ਜਿੰਨੇ ਵੀਰ ਜੀ ਵੇਖੋ, ਬੱਚੇ ਵਿਖਾ
ਬੱਚੇ ਵਿਖਾਉਣੇ, ਵਿਖਾ ਦੋ ਉਹਨਾਂ ਨੂੰ।
ਬੱਚੇ ਖਾਓ ਇਹ ਬਾਈ, ਇਹ ਹੁਣ ਤੇ ਤੂੰ ਉੱਪਰ ਤਾਂ ਖੁਸ਼ ਨਹੀਂ ਕਰ ਸਕਦੇ ਅਸੀਂ, ਠੀਕ ਹੈ ਕਿ ਨਹੀਂ?
ਦੋ ਆਵੇ। ਮੈਂ ਸੰਦੀਪ ਅੱਜ ਤੇ ਰੌਣਕਾਂ ਲਾਉਣ ਲੱਗਿਆ।
ਫੇਰ ਤਾਂ ਸਾਡੇ ਵੀ ਮੇਰੇ ਹਿਸਾਬ ਨਾਲ ਜੇ ਤੂੰ ਘਟਾਈ ਕੇ ਫਿਰ।
ਆਹ ਤੀਜੇ ਨੰਬਰ ਵਾਲੀ ਦਾ ਵਾ।
ਹੈ ਨਹੀਂ।
ਆ ਜਿਹੜਾ ਆ ਐਂਡ ਵਾਲੀ ਝੋਟੀ ਦਾ, ਆ ਨਿੱਕੀ ਝੋਟੀ ਦਾ।
ਚਲੋ ਤਾਜੇ ਬੱਚੇ ਬਿਲਕੁਲ। ਬਾਕੀ ਮੇਰੇ ਵੀਰ ਇੱਥੇ ਆ ਕੇ ਚੈੱਕ ਕਰਕੇ ਚੋਈ ਕਰਕੇ ਬਸ, ਮੇਨ ਗੱਲ ਆਹੀ ਹੁੰਦੀ ਹੈ ਨਾ ਜੀ।
ਸ ਨੰਬਰ ਬੋਲ।
ਬੋਲੋ ਨੰਬਰ।
ਨੰਬਰ ਆਪਣਾ 91157 88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੋਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।